ਗਰਮੀ ਦੇ ਨਾਲ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਹੋ ਸਕਦੀਆਂ ਹੈ ਕਿ ਕਿਸੇ ਨੂੰ ਬੁਖਾਰ ਹੋ ਸਕਦਾ ਹੈ, ਲੂਜ਼ ਮੋਸ਼ਨਸ ਹੋ ਸਕਦੀਆਂ ਹੈ, ਵੋਮਿਟਿੰਗ ਹੋ ਸਕਦੀ ਹੈ, ਪੇਟ 'ਚ ਦਰਦ ਹੋਣਾ, ਸਿਰ ਦਰਦ ਹੋਣਾ, ਬਹੁਤ ਜ਼ਿਆਦਾ ਸਵੈਟਿੰਗ ਹੋਣੀ।
ਹੂੰ। ਹਾਂਜੀ। ਹਾਂਜੀ।
ਲੋੜ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਤਾਂ ਕਿ ਸਪੈਸ਼ਲੀ ਜਿਹੜੇ ਬੱਚੇ ਨੇ, ਜਿਹੜੇ ਬਜ਼ੁਰਗ ਨੇ ਜਾਂ ਜਿਹਨੂੰ ਕੋਈ ਬਹੁਤ ਕੋਈ ਹੈਲਥ ਇਸ਼ੂਜ਼ ਰਹਿੰਦੇ ਹੈ, ਉਹ ਅਵੋਇਡ ਕਰਨ, ਜਿੱਥੇ ਤੱਕ ਹੋ ਸਕੇ ਉਹ ਘਰੋਂ ਬਾਹਰ ਇਸ ਗਰਮੀ 'ਚ ਨਾ ਜਾਣ।
ਹੂੰ। ਹੂੰ। ਹਾਂਜੀ। ਹਾਂਜੀ। ਹਾਂਜੀ।
ਪਰ ਜਿਹੜਾ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਦੋ ਤਿੰਨ ਵਜੇ ਦਾ ਟਾਈਮ ਹੈਗਾ, ਇਸ ਟਾਈਮ ਦੇ ਵਿੱਚ ਆਪਾਂ ਬਾਹਰ ਨਿਕਲਣਾ ਅਵੋਇਡ ਕਰੀਏ।
ਹਾਂਜੀ। ਹੂੰ ਹੂੰ। ਅੱਤ ਦੀ ਗਰਮੀ ਪੈ ਰਹੀ ਹੈ, ਟੈਂਪਰੇਚਰ ਪੰਤਾਲੀ ਤੋਂ ਪੰਜਾਹ ਡਿਗਰੀ ਦੇ ਕਰੀਬ ਪਹੁੰਚਣਾ ਸ਼ੁਰੂ ਹੋ ਗਿਆ ਹੈ। ਤਪਦੀ ਧੁੱਪ ਹੈ, ਇਸ ਦੇ ਵਿੱਚ ਕਾਫੀ ਲੋਕ ਬਿਮਾਰ ਵੀ ਹੋ ਰਹੇ ਨੇ। ਪਰ ਇਸ ਗਰਮੀ ਦੇ ਵਿੱਚ, ਇਸ ਧੁੱਪ ਦੇ ਵਿੱਚ ਕਿਹੜੀ-ਕਿਹੜੀਆਂ ਗੱਲਾਂ ਧਿਆਨ ਰੱਖਣ ਯੋਗ ਨੇ ਜਾਂ ਕਿਹੜੀ-ਕਿਹੜੀ ਪ੍ਰੋਬਲਮ ਆ ਸਕਦੀ ਹੈ, ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਅੱਜ ਅਸੀਂ SMO ਬੂਥਗੜ੍ਹ ਨਾਲ ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਿਸ ਤਰੀਕੇ ਨਾਲ ਅ, ਅੱਤ ਦੀ ਗਰਮੀ ਪੈ ਰਹੀ ਹੈ ਜੀ, ਘੱਟੋ ਘੱਟ ਪੰਤਾਲੀ ਤੋਂ ਪੰਜਾਹ ਡਿਗਰੀ ਦੇ ਕਰੀਬ ਮੇਰੇ ਖਿਆਲ ਟੈਂਪਰੇਚਰ ਪਹੁੰਚਣਾ ਸ਼ੁਰੂ ਹੋ ਗਿਆ ਹੈ, ਤਾਂ ਇਸ ਗਰਮੀ ਦੇ ਵਿੱਚ ਕਾਫੀ ਬਿਮਾਰੀਆਂ ਜਿਹੜੀਆਂ ਲੱਗ ਸਕਦੀਆਂ ਨੇ, ਕਿਹੜੀ-ਕਿਹੜੀਆਂ ਪ੍ਰੋਬਲਮ ਆ ਸਕਦੀਆਂ ਨੇ ਜਾਂ ਕਿਵੇਂ ਬਚ ਸਕਦਾ ਹੈ ਨੇ ਇਸ ਬਿਮਾਰੀਆਂ ਤੋਂ?
ਹਾਂਜੀ, ਜਿਹੜਾ ਟੈਂਪਰੇਚਰ ਹੈ ਉਹ ਇਸ ਵਾਰ ਤਾਂ ਬਹੁਤ ਜ਼ਿਆਦਾ ਪਿਛਲੇ ਕਈ ਸਾਲਾਂ ਦੇ ਨਾਲੋਂ ਆਪਾਂ ਦੇਖ ਰਹੇ ਹਾਂ ਵੀ ਹੋਰ ਦੋ ਤਿੰਨ ਡਿਗਰੀ ਜ਼ਿਆਦਾ ਹੋਣ ਲੱਗ ਗਿਆ।
ਹਾਂਜੀ।
ਹੁਣ ਦਿੱਲੀ ਦੇ ਵਿੱਚ ਤਾਂ ਪੰਜਾਹ ਬਵੰਜਾ ਵੀ ਦੱਸਦੇ ਪਏ ਆ ਔਰ ਚੰਡੀਗੜ੍ਹ ਦੇ ਅਰਾਊਂਡ ਵੀ ਆਪਣਾ ਪੰਤਾਲੀ ਪਲੱਸ ਹੀ ਚੱਲਦਾ ਪਿਆ ਔਰ ਹਜੇ ਨੇੜੇ ਤੇੜੇ ਕੋਈ ਲੱਗ ਨਹੀਂ ਰਿਹਾ ਉਮੀਦ ਵੀ ਕੋਈ ਮੀਂਹ ਆਏਗਾ ਜਾਂ ਕੁਛ ਆਏਗਾ।
ਹਾਂਜੀ। ਹੂੰ। ਬਿਲਕੁਲ। ਹਾਂਜੀ।
ਤਾਂ ਇਸ ਟਾਈਮ ਦੇ ਵਿੱਚ ਆਪਾਂ ਨੂੰ ਬਹੁਤ ਜ਼ਰੂਰੀ ਹੈ ਕਿ ਆਪਾਂ ਆਪਣੇ ਆਪ ਨੂੰ ਬਚਾਉਣ ਦੀ, ਇਸ ਗਰਮੀ ਤੋਂ ਬਚਾਉਣ ਦੀ ਕੋਸ਼ਿਸ਼ ਕਰੀਏ।
ਹੂੰ।
ਇਸ ਗਰਮੀ ਦੇ ਨਾਲ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਹੋ ਸਕਦੀਆਂ ਹੈ ਕਿ ਕਿਸੇ ਨੂੰ ਬੁਖਾਰ ਹੋ ਸਕਦਾ ਹੈ, ਲੂਜ਼ ਮੋਸ਼ਨਸ ਹੋ ਸਕਦੀਆਂ ਹੈ, ਵੋਮਿਟਿੰਗ ਹੋ ਸਕਦੀ ਹੈ, ਪੇਟ 'ਚ ਦਰਦ ਹੋਣਾ, ਸਿਰ ਦਰਦ ਹੋਣਾ, ਬਹੁਤ ਜ਼ਿਆਦਾ ਸਵੈਟਿੰਗ ਹੋਣੀ।
ਹੂੰ। ਹਾਂਜੀ। ਹਾਂਜੀ। ਹੂੰ।
ਤਾਂ ਇਹ ਸਾਰੀਆਂ ਚੀਜ਼ਾਂ, ਜਦੋਂ ਬਹੁਤ ਸਵੈਟਿੰਗ ਹੁੰਦੀ ਹੈ ਉਦੋਂ ਵੀ ਆਪਣੇ ਸਰੀਰ 'ਚ ਜਿਹੜਾ ਸੋਡੀਅਮ, ਪੋਟਾਸ਼ੀਅਮ, ਆਪਣੇ ਇਲੈਕਟ੍ਰੋਲਾਈਟਸ ਹੁੰਦੇ ਆ, ਉਹ ਸਵੈਟ ਦੇ ਰਾਹੀਂ ਉਹ ਬਾਹਰ ਨਿਕਲ ਜਾਂਦੇ ਆ ਤੇ ਉਹਦੇ ਨਾਲ ਬੀਪੀ ਬਹੁਤ ਘਟਣ ਦਾ ਚਾਂਸ ਹੁੰਦਾ ਹੈ।
ਹੂੰ। ਹਾਂਜੀ। ਹੂੰ।
ਤਾਂ ਇਸ ਲਈ ਲੋਕਾਂ ਨੂੰ ਕੁਝ ਬੇਸਿਕ ਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਆਪਾਂ ਫੋਲੋ ਕਰਕੇ ਕਾਫੀ ਹੱਦ ਤੱਕ ਤਾਂ ਇਹਨਾਂ ਤੋਂ ਬਚਾਅ ਕਰ ਸਕਦੇ ਹਾਂ।
ਹੂੰ।
ਉਹਨਾਂ 'ਚ ਸਭ ਤੋਂ ਜ਼ਰੂਰੀ ਇਹ ਹੈ ਕਿ ਬਿਨਾਂ ਲੋੜ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ, ਤਾਂ ਕਿ ਸਪੈਸ਼ਲੀ ਜਿਹੜੇ ਬੱਚੇ ਨੇ, ਜਿਹੜੇ ਬਜ਼ੁਰਗ ਨੇ ਜਾਂ ਜਿਹਨੂੰ ਕੋਈ ਬਹੁਤ ਕੋਈ ਹੈਲਥ ਇਸ਼ੂਜ਼ ਰਹਿੰਦੇ ਹੈ, ਉਹ ਅਵੋਇਡ ਕਰਨ, ਜਿੱਥੇ ਤੱਕ ਹੋ ਸਕੇ ਉਹ ਘਰੋਂ ਬਾਹਰ ਇਸ ਗਰਮੀ 'ਚ ਨਾ ਜਾਣ।
ਹੂੰ। ਹਾਂਜੀ। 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 ਹੂੰ।
ਔਰ ਜੇ ਆਪਾਂ ਜਾਣਾ ਵੀ ਹੈ ਤਾਂ ਕੋਸ਼ਿਸ਼ ਕਰੋ ਵੀ ਆਪਾਂ ਆਪਣੇ ਕੰਮ ਜਾਂ ਤਾਂ ਸਵੇਰ ਦੇ ਟਾਈਮ ਕਰ ਲਈਏ ਜਾਂ ਆਪਾਂ ਸ਼ਾਮ ਦੇ ਟਾਈਮ ਕਰ ਲਈਏ, ਪਰ ਜਿਹੜਾ ਗਿਆਰਾਂ ਬਾਰਾਂ ਵਜੇ ਤੋਂ ਲੈ ਕੇ ਦੋ ਤਿੰਨ ਵਜੇ ਦਾ ਟਾਈਮ ਹੈਗਾ, ਇਸ ਟਾਈਮ ਦੇ ਵਿੱਚ ਆਪਾਂ ਬਾਹਰ ਨਿਕਲਣਾ ਅਵੋਇਡ ਕਰੀਏ ਜੇ ਆਪਾਂ ਆਪਣਾ ਬਚਾਅ ਕਰਨਾ।
ਹੂੰ। ਹਾਂਜੀ। ਹੂੰ ਹੂੰ। ਹਾਂਜੀ।
ਦੂਜੀ ਦੂਜੀ ਗੱਲ ਇਹ ਹੈ ਕਿ ਜਦੋਂ ਬਾਹਰ ਕਿਸੇ ਨੇ ਜਾਣਾ ਹੈ, ਉਹ ਕੋਸ਼ਿਸ਼ ਕਰੇ ਕਿ ਛਤਰੀ ਵਗੈਰਾ ਆਪਣੀ ਲੈ ਕੇ ਜਾਵੇ ਨਾਲ, ਛਤਰੀ ਵਗੈਰਾ ਨਾਲ ਹੋਣੀ ਚਾਹੀਦੀ ਹੈ।
ਅੱਛਾ। ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਆਪਣੇ ਪਾਣੀ ਦਾ ਇੰਤਜ਼ਾਮ ਕੋਲ ਹੋਣਾ ਚਾਹੀਦਾ ਤਾਂ ਕਿ ਆਪਾਂ ਨੂੰ ਬਾਹਰੋਂ ਕਿਤੋਂ ਗਲਤ ਜਗ੍ਹਾ ਤੋਂ ਕੋਈ ਗੰਦਾ ਪਾਣੀ ਨਾ ਪੀਣਾ ਪਏ ਜਿਹਦੇ ਨਾਲ ਕਿ ਹੋਰ ਬਿਮਾਰੀ ਹੋਏ।
ਹੂੰ। ਹੂੰ। ਹੂੰ।
ਸੋ ਆਪਣਾ ਪਾਣੀ ਨਾਲ ਲੈ ਕੇ ਜਾਓ, ਛਤਰੀ ਲੈ ਕੇ ਜਾਓ।
ਹੋ ਸਕੇ ਤਾਂ ਇੱਕ ਗਿੱਲਾ ਤੌਲੀਆ ਵੀ ਨਾਲ ਲੈ ਕੇ ਜਾ ਸਕਦੇ ਆ ਕਿ ਕਿਤੇ ਆਪਾਂ ਨੂੰ ਲ- ਖੜਨਾ ਹੀ ਪੈ ਜੇ ਕਿਤੇ ਜ਼ਿਆਦਾ ਦੇਰ ਧੁੱਪ 'ਚ, ਤਾਂ ਆਪਾਂ ਸਿਰ ਤੇ ਗਿੱਲਾ ਤੌਲੀਆ ਲੈਂਦੇ ਹਾਂ ਜਾਂ ਆਪਾਂ ਸਰੀਰ ਤੇ ਪੂੰਝਦੇ ਰਹਿੰਦੇ ਹਾਂ, ਤਾਂ ਕਮ ਸੇ ਕਮ ਸਰੀਰ ਦਾ ਟੈਂਪਰੇਚਰ ਇੱਕਦਮ ਆਪਣਾ ਹਾਈ ਨਹੀਂ ਹੁੰਦਾ।
ਹੂੰ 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 ਅੱਛਾ ਮੈਮ, ਜਿਸ ਤਰੀਕੇ ਨਾਲ ਕਈ ਜਗ੍ਹਾ ਅੱਗਾਂ ਵੀ ਲੱਗ ਰਹੀਆਂ ਨੇ, ਉਸ ਦੇ ਨਾਲ ਪ੍ਰਦੂਸ਼ਣ ਵੀ ਬਹੁਤ ਹੋ ਰਿਹਾ, ਗਰਮੀ ਵੱਧ ਰਹੀ ਹੈ, ਤਾਂ ਇਸ ਪ੍ਰਦੂਸ਼ਣ ਦੇ ਕਾਰਨ ਵੀ ਕਿਤੇ ਨਾ ਕਿਤੇ ਲੋਕਾਂ ਨੂੰ ਪ੍ਰੋਬਲਮ ਆ ਸਕਦੀ ਹੈ?
ਹੂੰ ਹੂੰ ਹਾਂ। ਬਿਲਕੁਲ, ਪ੍ਰਦੂਸ਼ਣ ਦੇ ਨਾਲ ਵੀ ਅੱਜ ਕੱਲ੍ਹ ਆਲਰੇਡੀ ਇੱਕ ਤਾਂ ਜਿਹੜੇ ਹੁਣ ਬਾਹਰ ਨਿਕਲ ਰਹੇ ਆ, ਧੁੱਪ ਕਰਕੇ, ਪ੍ਰਦੂਸ਼ਣ ਦੋਨੇ ਕਰਕੇ ਸਕਿਨ ਦੀਆਂ ਪ੍ਰੋਬਲਮਸ ਵੀ ਆ ਰਹੀਆਂ ਨੇ।
ਹੂੰ ਹਾਂਜੀ। ਹੂੰ
ਕਾਫੀ ਲੋਕਾਂ ਨੂੰ ਗਰਮੀ ਦੇ ਨਾਲ ਸਕਿਨ ਤੇ ਰੈਸ਼ ਵੀ ਹੋ ਰਹੀ ਹੈ।
ਬਿਲਕੁਲ।
ਫਿਰ ਅਸਥਮਾ ਵੀ ਜਿਹੜਾ ਹੁੰਦਾ ਉਹ ਉਹ ਇਹਨਾਂ ਚੀਜ਼ਾਂ ਦੇ ਨਾਲ ਵੱਧ ਜਾਂਦਾ।
ਹੂੰ ਹੂੰ
ਤਾਂ ਮੁੱਢ ਦੀ ਗੱਲ ਇਹ ਹੈ ਕਿ ਆਪਾਂ ਜਿਹੜੀ ਆਪਣੇ ਐਨਵਾਇਰਮੈਂਟ ਹੈਗਾ ਉਹਦੇ ਨਾਲ ਆਪਾਂ ਖਿਲਵਾੜ ਕਰ ਰਹੇ ਹਾਂ, ਬਹੁਤ ਜ਼ੋਰਾਂ ਸ਼ੋਰਾਂ ਨਾਲ ਕਰ ਰਹੇ ਹਾਂ।
ਹਾਂਜੀ ਹਾਂਜੀ।
ਹਰ ਜਗ੍ਹਾ ਆਪਾਂ ਪੇੜ ਕੱਟ-ਕੱਟ ਕੇ ਆਪਾਂ ਹਾਊਸਿੰਗ ਸਾਰਾ ਉਹ ਬਣਾ ਰਹੇ ਹਾਂ, ਥਾਵਾਂ ਪੱਕੀਆਂ ਕਰ ਰਹੇ ਹਾਂ।
ਹੂੰ ਹੂੰ ਹੂੰ
ਤਾਂ ਉਹਨਾਂ ਚੀਜ਼ਾਂ ਦੇ ਨਾਲ ਤਾਂ ਇਹ ਹੋਣਾ, ਇਹ ਤਾਂ ਵਾਰਨਿੰਗਸ ਆਪਾਂ ਨੂੰ ਕਦੋਂ ਤੋਂ ਆ ਰਹੀਆਂ, ਪਰ ਹੁਣ ਆਪਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ।
ਹੂੰ ਹੂੰ
ਤਾਂ ਇਹਦਾ ਜਿਹੜਾ ਬੇਸਿਕ ਹੈ, ਕਿਉਂਕਿ ਇਹ ਤਾਂ ਫਿਰ ਹਰ ਸਾਲ ਇਹੀ ਕੁਝ ਹੋਣਾ ਹੀ ਹੈ, ਵਧਣਾ ਹੀ ਹੈ, ਇਹਨੇ ਘਟਣਾ ਤਾਂ ਹੈ ਨਹੀਂ ਹੈ।
ਬਿਲਕੁਲ। ਹੂੰ ਬਿਲਕੁਲ ਜੀ।
ਤਾਂ ਆਪਾਂ ਨੂੰ ਜਿੱਥੋਂ ਤੱਕ ਹੋ ਸਕੇ ਹਰ ਬੰਦਾ ਇੱਕ ਇੱਕ ਪੇੜ ਲਗਾਵੇ, ਇੱਕ ਫੈਮਿਲੀ ਹੀ ਇੱਕ ਪੇੜ ਲਗਾ ਦੇਵੇ, ਉਹਦੀ ਕੇਅਰ ਕਰ ਲਵੇ।
ਹੂੰ ਹਾਂਜੀ ਹਾਂਜੀ।
ਪਹਿਲੇ ਸੀਜ਼ਨ ਹੀ ਉਹਦੀ ਕੇਅਰ ਦੀ ਲੋੜ ਹੁੰਦੀ ਹੈ, ਉਸ ਤੋਂ ਬਾਅਦ ਤਾਂ ਉਹਨੇ ਚੱਲ ਜਾਣਾ ਆਪਣੇ ਆਪ।
ਹਾਂਜੀ ਹਾਂਜੀ। ਚੱਲ ਜਾਣਾ, ਹਾਂਜੀ।
ਤਾਂ ਇਹ ਜੇ ਆਪਾਂ ਕਰੀਏ ਤਾਂ ਆਪਾਂ ਹਰ ਕਿਸੇ ਦੀ ਹੈਲਪ ਕਰ ਸਕਦੇ ਹਾਂ। ਆਪਾਂ ਜੇ ਸੋਚੀਏ ਮੇਰੇ ਘਰ ਤਾਂ ਏਸੀ ਹੈ, ਮੈਨੂੰ ਕੀ ਫਰਕ ਹੈ, ਪਰ ਇਹ ਏਸੀ ਦੀ ਜਿਹੜੀ ਹੀਟ ਹੈ ਇਹ ਵੀ ਫਿਰ ਐਨਵਾਇਰਮੈਂਟ ਦਾ ਟੈਂਪਰੇਚਰ ਵਧਾ ਰਹੀ ਹੈ।
ਹੂੰ ਹੂੰ ਬਿਲਕੁਲ। ਹੂੰ
ਜਿੰਨੀਆਂ ਗੱਡੀਆਂ ਨੇ, ਛੇ ਛੇ ਏਸੀ ਘਰਾਂ 'ਚ ਲੱਗੇ ਆ, ਦੋ ਦੋ ਤਿੰਨ ਤਿੰਨ ਵਹੀਕਲਸ ਹੈ, ਇਹ ਸਾਰੀਆਂ ਚੀਜ਼ਾਂ ਦੇ ਨਾਲ ਇਹ ਆਪਾਂ ਨੂੰ ਹੌਲੀ ਹੌਲੀ ਨੇਚਰ ਦੇ ਵੱਲ ਵਾਪਸ ਜਦ ਤੱਕ ਆਪਾਂ ਨਹੀਂ ਜਾਂਦੇ, ਉਦੋਂ ਤੱਕ ਇਹ ਪ੍ਰੋਬਲਮਸ ਇੰਕਰੀਜ਼ ਹੀ ਹੋਣੀਆਂ।
ਹਾਂਜੀ। ਹਾਂਜੀ। ਹੂੰ ਹੂੰ
ਉਦੋਂ ਤੱਕ ਤਾਂ ਫਿਰ ਪ੍ਰੀਕਾਸ਼ਨਸ ਹੀ ਹੈ ਵੀ ਤੁਸੀਂ ਬਚਣ ਦੀ ਕੋਸ਼ਿਸ਼ ਕਰ।
ਹੂੰ ਬਿਲਕੁਲ। ਅੱਛਾ ਮੈਮ, ਇਸ ਗਰਮੀ ਦੇ ਵਿੱਚ ਜਾਂ ਫਿਰ ਇਸ ਧੁੱਪ ਦੇ ਵਿੱਚ ਖਾਣ ਪੀਣ ਦਾ ਫੂਡ ਕਿਹੜਾ ਰੱਖਣਾ ਚਾਹੀਦਾ ਹੈ ਕਿ ਇਨਸਾਨ ਨੂੰ, ਜਿਹਦੇ ਨਾਲ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਉਣ, ਕਿਉਂਕਿ ਕਈ ਲੋਕ ਬ- ਬਾਹਰਲਾ ਫੂਡ ਵੀ ਬਹੁਤ ਖਾਂਦੇ ਨੇ ਜਿਹਦੇ ਨਾਲ ਕਿ ਪ੍ਰੋਬਲਮ।
ਹਾਂ, ਬਿਲਕੁਲ, ਹਾਂ।
ਹਾਂਜੀ।
ਨਹੀਂ, ਇਸ ਮੌਸਮ ਦੇ ਵਿੱਚ ਤਾਂ ਬਾਹਰਲਾ ਬਿਲਕੁਲ ਨਹੀਂ ਖਾਣਾ ਚਾਹੀਦਾ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਇੰਨੇ ਟੈਂਪਰੇਚਰ ਦੇ ਵਿੱਚ ਤਾਂ ਇੱਕ ਦਿਨ ਦੇ ਵਿੱਚ ਹੀ ਦੁਪਹਿਰ ਤੱਕ ਹੀ ਸਵੇਰ ਦੀ ਚੀਜ਼ ਬਣੀ ਹੋਈ ਖੱਟੀ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਤਾਂ ਬਿਲਕੁਲ ਵੀ ਬਾਹਰੋਂ ਨਹੀਂ ਖਾਣਾ ਚਾਹੀਦਾ, ਆਪਣੇ ਘਰ ਦਾ ਹਲਕਾ ਖਾਣਾ ਲੈ ਕੇ ਜਾਓ ਜੇ ਤੁਸੀਂ ਕਿਤੇ ਜਾਣਾ ਵੀ ਹੈ।
ਹੂੰ ਹੂੰ
ਪਲੱਸ ਆਪਣੇ ਨਾਲ ਤੁਸੀਂ ਲੱਸੀ, ਲੱਸੀ ਹੋ ਗਈ, ਪਿੰਡਾਂ 'ਚ ਆਪਾਂ ਜ਼ਿਆਦਾ ਈਵਨ ਦੁੱਧ ਵਾਲੀ ਲੱਸੀ ਵੀ ਕਈ ਲੋਕ ਪੀਂਦੇ ਹੈਗੇ ਆ, ਤਾਂ ਲੱਸੀ ਹੋ ਗਈ, ਗੂੰਦ ਕਤੀਰਾ ਹੋ ਗਿਆ, ਤੁਸੀਂ ਕੋਈ ਵੀ ਜਿਹੜੀ ਨਿੰਬੂ ਪਾਣੀ ਹੋ ਗਿਆ, ਨਿੰਬੂ ਪਾਣੀ ਬੈਸਟ ਹੈਗਾ।
ਹੂੰ ਹਾਂਜੀ। ਹੂੰ ਹੂੰ ਹਾਂਜੀ। ਹਾਂਜੀ। ਬਿਲਕੁਲ।
ਉਹ 'ਚ ਤੁਹਾਡਾ ਨਿੰਬੂ ਪਾਓ, ਚੀਨੀ ਤੇ ਨਮਕ ਤਿੰਨੋਂ ਪਾ ਕੇ ਜੇ ਤੁਸੀਂ ਲੈਂਦੇ ਹੋ ਤਾਂ ਸਵੈਟਿੰਗ ਨਾਲ ਜਿਹੜਾ ਤੁਹਾਡਾ ਸਾਲਟ ਵਗੈਰਾ ਸਰੀਰ ਦਾ ਘਟਦਾ ਉਹ ਠੀਕ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਚਾਰ ਲੀਟਰ ਦੀ ਫਲੂਇਡ ਦਾ ਤੁਸੀਂ ਲੈ ਕੇ ਚੱਲੋ ਵੀ ਮੈਂ ਇੱਕ ਦਿਨ 'ਚ ਪੀਣਾ ਹੀ ਹੈ, ਚਾਹੇ ਉਹ ਨਾਰੀਅਲ ਪਾਣੀ ਹੈ, ਚਾਹੇ ਨਿੰਬੂ ਪਾਣੀ ਹੈ, ਚਾਹੇ ਕਿਸੇ ਵੀ ਫਾਰਮ 'ਚ ਹੈ।
ਹੂੰ ਹਾਂਜੀ। ਹੂੰ
ਔਰ ਬਾਹਰਲਾ ਬਿਲਕੁਲ ਨਹੀਂ ਖਾਣਾ, ਘਰ 'ਚ ਵੀ ਤੁਸੀਂ ਹਲਕਾ ਖਾਣਾ ਲਓ ਆਪਣਾ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ।
ਦੇਖ ਸਕਦੇ ਹੋ ਕਿ ਇਹ ਸਨ SMO ਬੂਥਗੜ੍ਹ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿਉਂਕਿ ਗਰਮੀ ਦੇ ਮਹੀਨੇ ਦੇ ਵਿੱਚ ਅਸੀਂ ਕਿਵੇਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਕਿਹੜੀ ਕਿਹੜੀ ਚੀਜ਼ ਅਸੀਂ ਸਾਨੂੰ ਖਾਣੀ ਚਾਹੀਦੀ, ਜਿਹੜੀ ਨਹੀਂ ਖਾਣੀ ਚਾਹੀਦੀ, ਜਾਂ ਕਿਵੇਂ ਆਪਣੇ ਅਸੀਂ ਆਪਣੇ ਵਾਤਾਵਰਨ ਨੂੰ ਵੀ ਸ਼ੁੱਧ ਰੱਖਣਾ ਹੈ।
Thank you.
ਤਾਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਦਰਸ਼ਕ ਸਾਡੇ ਦੇਖਣ ਵਾਲੇ ਨੇ, ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਕਿ ਕਿਤੇ ਨਾ ਕਿਤੇ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਅੱਜ ਕੱਲ੍ਹ ਜਿਸ ਤਰੀਕੇ ਨਾਲ ਅੱਤ ਦੀ ਗਰਮੀ ਚੱਲ ਰਹੀ ਹੈ, ਹਰ ਬੰਦਾ ਘਰ ਤੋਂ ਬਾਹਰ ਭਾਵੇਂ ਕਰੇਸ਼ ਕਰ ਰਿਹਾ, ਪਰ ਫਿਰ ਵੀ ਕਈ ਲੋਕ ਬਾਹਰ ਨਿਕਲਦੇ ਨੇ। ਤਾਂ ਬੱਚਿਆਂ ਨੂੰ ਬਹੁਤ ਲੋੜ ਹੈ ਧਿਆਨ ਰੱਖਣ ਦੀ। ਬੱਚਿਆਂ ਦੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਨੂੰ ਘਰ ਦੇ ਵਿੱਚ ਰੱਖਿਆ ਜਾਵੇ ਤੇ ਨਾਲ ਦੀ ਜਿਹੜੇ ਬੜੇ ਵੀ ਨੇ, ਬਿਨਾਂ ਕੰਮ ਤੋਂ ਬਾਹਰ ਨਾ ਨਿਕਲਣ। ਧੰਨਵਾਦ।